ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਤੇ ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਹੈ ਤੁਸੀਂ ਇਦਾਂ ਹੀ ਪਿਆਰ ਸਾਨੂੰ ਦਿੰਦੇ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਤੇ ਕੱਲ ਵੀਡੀਓ ਪਾਈ ਤੀ ਜੀ ਆਪਾਂ ਨੇ ਘਰ ਦੀ, ਤੇ ਮਾਤਾ ਥੋੜੀ ਹੋਈ ਹੋਈ ਤੀ ਕੱਲ ਗਰਮ ਸਾਡੇ ਪਰ ਨੂੰ। ਤੇ ਇੱਕ ਭੈਣ ਨੇ ਕਮੈਂਟ ਮਾਰਿਆ, ਮਾਤਾ ਨੂੰ ਕੀ ਹੋਇਆ? ਉਹ ਵੱਡੇ ਭਾਈ ਨੇ ਥੋੜੀ ਜੀ ਮਾਤਾ ਨੂੰ ਕੋਈ ਗੱਲੇ ਆਈ ਕਹਿ ਦਿੱਤੀ ਤੀ ਜੀ, ਮਾਤਾ ਇੱਕੋ ਲਖਤ ਸਾਡੇ ਸਾਰਿਆਂ ਪਰ ਨੂੰ ਭੜਕ ਗਈ। ਬਸ ਇੱਕ ਸਿਰਫ ਚਰਨਜੀਤ, ਅੰਗਦ ਤੇ ਮਨਿੰਦਰ ਬਚੇ, ਇਹ ਤੇ ਡਿਊਟੀ ਪਰ ਤੀ। ਅੰਗਦ ਸਿੰਘ ਤੁਹਾਨੂੰ ਪਤਾ ਹੀ ਆ, ਘਰੇ ਰਹਿੰਦਾ ਤੇ ਮਨਿੰਦਰ ਸਕੂਲ ਤਾ, ਤੇ ਸਾਡੀ ਦੋਹਾਂ ਦੀ ਉਹ ਰੱਜ ਕੇ ਕਲਾਸ ਲੱਗੀ।
ਪਤਾ ਕਿਆ ਗੱਲ ਆ ਬਿੰਦਰ ਡੈਡੀ, ਦੇਖੋ ਗੁੱਸੇ ਗਿਲੇ ਮਾਂ ਬਾਪ ਹੁੰਦਾ ਹੀ ਹੁੰਦਾ। ਹਾਂ। ਹੁਣ ਮਾਂ ਵੀ ਉਹੀ ਹੈ, ਬਾਪ ਵੀ ਉਹੀ ਹੈ।
ਸਾਰਾ ਕੁਝ ਉਹੀ ਆ।
ਦੋਏ ਦਰਜੇ ਉਹਨਾਂ ਨੇ ਸਾਂਭਣੇ ਨੇ।
ਸਾਰਾ ਕੁਝ, ਸਾਰਾ ਕੁਝ।
ਚਾਹੇ ਤੁਸੀਂ ਬੜੇ ਹੋ ਜਾਓ, ਚਾਹੇ ਤੁਸੀਂ ਛੋਟੇ ਹੋ ਜਾਓ, ਛੋਟੇ ਆ, ਪਰ ਮਾਂ ਲਈ ਤਾਂ ਬੱਚੇ ਹਮੇਸ਼ਾ ਛੋਟੇ ਹੀ ਹੁੰਦੇ ਆ।
ਛੋਟੇ ਹੀ ਹੁੰਦੇ।
ਬੜੇ ਹੋ ਜਾਓ, ਚਾਹੇ ਕਿਸੇ ਨਿਆਣੇ ਦੇ ਮਾਂ ਬਾਪ ਬਣ ਜਾਓ, ਪਰ ਮਾਂ ਨੇ ਜਿੱਥੇ ਤੁਹਾਡੀ ਗਲਤੀ, ਉੱਥੇ ਕੋਈ ਵੀ ਹੋਵੇ, ਕੋਈ ਵੀ ਮਾਂ ਮੇਰੀ ਹੋਵੇ, ਕਿਸੇ ਦੀ ਵੀ ਹੋਵੇ, ਵੀ ਉਹਨੇ ਘੂਰਨਾ ਹੀ ਘੂਰਨਾ ਹੈ।
ਘੂਰਨਾ।
ਠੀਕ ਹੈ ਨਾ? ਜੇ ਮਾਂ ਨਹੀਂ ਘੂਰੂਗੀ, ਫਿਰ ਗਲਤੀ ਦਾ ਨਾ ਤਾਂ ਨਿਆਣੇ ਨੂੰ ਅਹਿਸਾਸ ਹੋਣਾ, ਕਿਉਂਕਿ ਮਾਂ ਤੋਂ ਹੀ ਪਤਾ ਲੱਗਦਾ ਵੀ ਅਸੀਂ ਕੋਈ ਸੱਚੀ ਗਲਤੀ ਕਰੀ ਆ। ਹੁਣ ਜੇ ਆਪਾਂ ਨੂੰ ਕੋਈ ਤੀਆ ਬੰਦਾ ਕੋਈ ਆਪਣੇ ਕੋਲ ਉਹਨਾਂ ਮਾਰਦਾ ਕਰੀ ਜਾਵੇ, ਇਹਨੂੰ ਗੱਲ ਨੂੰ ਸਮਝ ਨਹੀਂ ਆਈ ਹੋਈ ਸਾਡੀ ਗੱਲ ਦੀ, ਆਪਾਂ ਹੀ ਸਮਝ, ਜਿਹੜੀ ਮਾਂ ਹੁੰਦੀ ਉਹ ਸਾਡੀ ਗੱਲ ਚਾਹੇ ਆਪਾਂ 10 ਬੰਦੇ ਬੈਠੇ ਨੇ ਸੁਣਨੀ ਵੀ ਹੈ, ਉਹਨੇ ਸਮਝਣੀ ਵੀ ਹੈ ਵੀ ਮੇਰਾ ਬੱਚਾ ਸਹੀ ਕਰ ਰਿਹਾ, ਨਾ ਕੋਈ ਨਹੀਂ ਦੇਣਾ ਤੈਨੂੰ। ਤੇ ਤਾਂ ਦੇਖੀ ਹੁੰਦੀ ਤੇ ਮਾਂ ਦਾ ਫਰਜ਼ ਹੁੰਦਾ, ਜਦ ਹੁਣ ਦੇਖੋ ਦੋ ਦੋ ਜ਼ਿੰਮੇਵਾਰੀਆਂ, ਹੁਣ ਇੱਧਰ ਮੰਮੀ ਪਰ ਵੀ ਦੋ ਨੇ, ਮੇਰੇ ਖੇੜੇ ਦੀ ਮੰਮੀ ਪਰ ਵੀ ਦੋ ਨੇ।
ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਦੇਖੀ ਹੁੰਦੀ ਹੈ।
ਠੀਕ ਹੈ ਨਾ? ਉਹਨੇ ਬਾਪ ਦੇ ਤੌਰੇ ਨਾਲ ਵੀ ਦੇਖ ਕੇ ਸਾਨੂੰ ਸਮਝਾਉਣਾ ਤੇ ਮਾਂ ਦੇ ਨਾਲ ਵੀ। ਤੇ ਇੱਕ ਆਪਣਾ ਹੁੰਦਾ ਭੈਣ ਭਾਈ ਦਾ, ਮਤਲਬ ਫਰੈਂਡ ਰਿਸ਼ਤਾ ਬਣ ਜਾਂਦਾ ਜਿੱਦਾਂ। ਹੁਣ ਸਭ ਕੁਝ ਉਹੀ ਹੁੰਦਾ ਮਾਂ ਬਾਪ ਦਾ ਆਪਣਾ ਬਣਿਆ ਹੋਇਆ, ਹਨਾ? ਜਦ ਤੱਕ ਆਪਾਂ ਬੜੇ ਨਹੀਂ ਹੁੰਦੇ, ਜਵਾਨ ਨਹੀਂ ਹੁੰਦੇ, ਚਲੋ ਵਿਆਹ ਜਾਂਦੇ ਆ, ਫਿਰ ਥੋੜੀ ਜਿਹੀ ਗੱਲ ਐ ਹੋ ਜਾਂਦੀ, ਬੰਦਾ ਕਬੀਲਦਾਰੀ ਬਣ ਥੋੜੀ ਸਮਝ ਆ ਜਾਂਦੀ ਹੈ।
ਪਰ ਫਿਰ ਵੀ ਬਹੁਤ ਗੱਲਾਂ
ਨੇ ਜਿੱਥੇ ਉਹ ਤਾਂ ਘੂਰਨਾ ਹੀ ਘੂਰਨਾ।
ਬਿਲਕੁਲ, ਫਿਰ ਵੀ ਚਰਨਜੀਤ ਬਹੁਤ
ਜੇ ਤੁਹਾਡੀ ਕੋਈ ਗੱਲ ਗਲਤੀ ਤੀ ਤਾਂ ਘੂਰਿਆ ਹੋਣਾ, ਇੰਨਾ ਮੈਨੂੰ ਵੀ ਪਤਾ ਵੀ ਬਿਨਾਂ ਗਲਤੀ ਤੋਂ ਤਾਂ ਕੋਈ ਬੰਦਾ ਘੂਰਦਾ ਨਹੀਂ ਹੁੰਦਾ। ਤੁਹਾਡੀ ਗਲਤੀ ਹੋਣੀ ਹੈ, ਕੋਈ ਨਾ ਕੋਈ ਮਿਸਟੇਕ ਕਰੀ ਹੋਣੀ ਆ, ਐਡੇ ਤੁਸੀਂ ਬੜੇ ਨਹੀਂ ਹੋਗੇ, ਐਡੇ ਤੁਸੀਂ ਸਮਝਦਾਰ ਨਹੀਂ ਹੋਗੇ, ਹਨਾ?
ਤੇ ਗੱਲ ਪਤਾ ਕਿਆ ਚਰਨਜੀਤ, ਫਿਰ ਵੀ ਨਾ ਚਾਹੇ ਆਪਾਂ ਵਿਆਹੇ ਗਏ, ਚਾਹੇ ਆਪਣੇ ਕੋਲ ਜਵਾਕ ਵੀ ਹੋ ਗਏ, ਚਾਹੇ ਆਪਾਂ ਫੈਮਿਲੀ ਵਾਲੇ ਵੀ ਹੋ ਗਏ, ਪਰ ਮਾਂ-ਬਾਪਾਂ ਨੂੰ ਜ਼ਿਆਦਾਤਰ ਸਾਰਾ ਕੁਝ ਪਤਾ ਹੀ ਹੁੰਦਾ, ਕਿਉਂਕਿ ਮਾਂ-ਬਾਪ ਨਾ ਆਪਣੇ ਬੱਚੇ ਦੀ ਤੋਰ ਤੇ ਜਿਹੜੀ ਆ ਜੀਭ ਨੂੰ ਨਾ ਜਦੋਂ ਤਤਲਾ ਕੇ ਬੋਲਦੇ ਆ ਤਾਂ ਮਾਂ-ਬਾਪ ਸਮਝ ਜਾਂਦਾ।
ਉਹ ਤਾਂ ਮੈਂ ਤੁਹਾਨੂੰ ਦੱਸਦੀ ਆ, ਇਹ ਤਾਂ ਨਾ ਇੱਕ ਗੱਲ ਹੁੰਦੀ ਆ, ਇਹ ਬੰਦੇ ਨੂੰ ਪਤਾ ਲੱਗ ਜਾਂਦਾ ਹੁੰਦਾ। ਮੈਂ ਤੁਹਾਡੇ ਨਾਲ 12-13 ਸਾਲ ਹੋ ਗਏ ਆਪਾਂ ਰਹਿੰਦੇ ਇੱਕ ਦੂਏ ਨਾਲ। ਹੁਣ ਕਿਤੇ ਵੀ ਮੇਰੀ ਕੋਈ ਗਲਤੀ ਹੋਊਗੀ, ਉਹ ਮੇਰੀ ਜੀਭ ਉਲਟਣੀ ਉਲਟਣੀ ਆ।
ਬਿਲਕੁਲ, ਬਿਲਕੁਲ।
ਚੋਰੀ ਫੜੀ ਜਾਣੀ ਆ।
ਫੜੀ ਜਾਂਦੀ ਆ।
ਕਰੂੰਗੇ ਤੁਹਾਡੀ ਵੀ ਫੜੀ ਜਾਣੀ।
ਫੜੀ ਜਾਂਦੀ ਆ।
ਵੇ ਬੰਦਾ ਉਹ ਆ ਵੀ ਜਿਹੜਾ ਆਪਣੀ ਗਲਤੀ ਨੂੰ ਮੰਨੇ, ਕਹੇ ਵੀ ਮੇਰੇ ਤੋਂ ਗਲਤੀ ਹੋਈ, ਕੋਈ ਵੀ ਗਲਤੀ ਹੋਵੇ। ਹੁਣ ਸਾਡੀ ਵੀਡੀਓ ਵਿੱਚ ਕੋਈ ਗਲਤੀ ਹੁੰਦੀ ਆ, ਜੇ ਸਾਨੂੰ ਕੋਈ ਮੇਰੇ ਭੈਣ ਭਾਈ ਕਮੈਂਟ ਮਾਰਦਾ, ਜੇ ਸਾਡੀ ਕੋਈ ਕਮੀ ਪੇਸ਼ੀ ਆ, ਕਿਤੇ ਉਹਨਾਂ ਨੂੰ ਗਲਤੀ ਲੱਗੀ ਤਾਂ ਕਹਿੰਦਾ, ਕੋਈ ਉਂਝ ਨਹੀਂ ਕਹੀਦਾ ਵੀ ਅਸੀਂ ਉਹ ਚੀਜ਼ ਨੂੰ ਮੰਨਦੇ ਆ ਜੀ। ਅਸੀਂ ਤਾਂ ਕਹਿੰਦੇ ਵੀ ਵੀਡੀਓ 'ਚ ਵੀ ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਸਾਨੂੰ ਦੱਸੋ। ਐਡੇ ਵੀ ਅਸੀਂ ਬੜੇ ਯੂਟਿਊਬਰ ਨਹੀਂ ਬਣ ਗਏ, ਅਸੀਂ ਐਡੇ ਬੜੇ ਵੀ ਦੁਨੀਆਦਾਰੀ ਨਹੀਂ ਦੇਖ ਲਈ, ਹੈ ਨਾ। ਤੁਸੀਂ ਸਾਡੇ ਤੋਂ ਜ਼ਿਆਦਾ ਦੇਖਦੇ ਹੋ ਮੇਰੇ ਭੈਣ ਭਾਈ ਜਿਹੜੇ ਬੈਠੇ ਆ। ਤੇ ਬਾਕੀ ਪਰਮਾਤਮਾ ਦਾ ਬਹੁਤ ਵਧੀਆ ਧੰਨਵਾਦ ਜੀ ਵੀ ਜਿਹੜਾ ਹੁਣ ਕਈ ਦਿਨਾਂ ਤੋਂ ਮੀਂਹ ਪਿਆ ਨਹੀਂ, ਹੁਣ ਪਵੇ ਵੀ ਨਾ। ਇੰਨੀ ਕੁ ਬੰਦਾ ਗਰਮੀ ਝੱਲ ਸਕਦਾ, ਕੋਈ ਬੜੀ ਵੀ ਨੁਕਸਾਨ ਨਾ ਹੋਵੇ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਪਰਮਾਤਮਾ ਦਾ ਬਹੁਤ ਭੈਣ ਭਾਈਆਂ ਦੀ ਅਰਦਾਸਾਂ ਬੇਨਤੀਆਂ ਵੀ ਸਾਰਿਆਂ ਦੀ ਰਾਸ ਆ ਗਈਆਂ ਵੀ ਜਿਹੜੀਆਂ ਹੁਣ ਮੀਂਹ ਤੋਂ ਬਹੁਤ ਰਾਹਤ ਆ। ਤੇ ਚਲੋ ਜਿਹੜਾ ਹੁਣ ਨੁਕਸਾਨ ਹੋ ਗਿਆ, ਹੁਣ ਤਾਂ ਭਰਵਾਈ ਨੂੰ ਟਾਈਮ ਤਾਂ ਲੱਗਣਾ। ਵੀ ਚਲ ਇੰਨਾ ਵੀ ਆਪਣੇ ਆਪਣੇ ਟਿਕਾਣੇ ਲੱਗ ਗਏ ਲੋਕ।
ਬਿਲਕੁਲ, ਵੈਸੇ
ਜਿਨ੍ਹਾਂ ਦੇ ਘਰ ਰੁੜ ਵੀ ਗਏ, ਚੱਲ ਬੰਦਾ ਆਪਣੇ ਘਰ, ਮਤਲਬ ਜਗ੍ਹਾ 'ਚ ਤਾਂ ਆ ਕੇ ਬੈਠਾ, ਚਲੋ ਕੁਛ ਨਾ ਕੋਈ ਤਾਂ ਹੱਲ ਹੋਊਗਾ। ਜੇ ਅੱਜ ਝੁੰਗੀ ਨਹੀਂ, ਜੀਆਂ ਦੀ ਸਲਾਮਤੀ ਚਾਹੀਦੀ, ਬੰਦਾ ਝੁੰਗੀਆਂ 'ਚ ਵੀ ਟਾਈਮ ਕੱਟ ਲੈਂਦਾ।
ਝੁੰਗੀਆਂ 'ਚ ਵੀ ਕੱਟ ਲੈਂਦਾ।
ਹਨਾ, ਵੀ ਜਿਹੜੇ ਜੀ ਨੇ ਉਹ ਤੰਦਰੁਸਤ ਰਹਿਣ। ਅੱਜ ਮੈਂ ਹੁਣੇ ਇੱਕ ਨਾ ਫਿਰ ਉੱਠੀ ਤੇ ਮੈਂ ਅੰਗਦ ਨੇ ਫੋਨ ਚੱਕ ਕੇ ਨਾ ਉਹ ਉਂਗਲੀ ਜਿਹੀ ਵੱਜੀ ਉਹਦੇ ਵਿੱਚ ਨਾ, ਆਹ ਜਿੱਦਾਂ ਹੁਣ ਮੋਦੀ ਦੇ ਫਿਰਦਾ ਸਰਵੇ ਕਰਦਾ।
ਆਪਣਾ ਪ੍ਰਧਾਨ ਮੰਤਰੀ।
ਪ੍ਰਧਾਨ ਮੰਤਰੀ ਮੋਦੀ ਸਿੰਘ, ਮੋਦੀ ਕਿਆ ਕਹਿ ਸਕਦੇ ਆ, ਹਾਂ, ਤੁਹਾਨੂੰ ਪਤਾ ਹੈ।
ਪ੍ਰਧਾਨ ਮੰਤਰੀ ਮੋਦੀ।
ਹਾਂ, ਪ੍ਰਧਾਨ ਮੰਤਰੀ ਮੋਦੀ ਵੀ ਜਿਹੜਾ ਸਰਵੇ ਕਰਦੇ ਫਿਰਦੇ ਨੇ ਇਹ ਵੀ ਜਿੱਥੇ ਨੁਕਸਾਨ ਹੋਇਆ। ਹਾਂ। ਚਲੋ ਵਧੀਆ ਸੋਚ ਆ ਸਰਕਾਰਾਂ ਦੀ, ਹਨਾ, ਵੀ ਜੇ ਕੁਛ ਨਾ ਕੁਛ ਹੈਲਪ ਹੋਊਗੀ, ਬੰਦਾ ਕੁਛ ਨਾ ਕੁਛ ਉੱਠੂਗਾ।
ਆਹੀ ਟਾਈਮ ਆ।
ਆਹੀ ਟਾਈਮ ਆ, ਹਨਾ।
ਆਹੀ ਟਾਈਮ ਆ ਵੀ ਜਿਹੜਾ ਆਪਾਂ ਇੱਕ ਦੂਜੇ ਨੂੰ ਸਾਥ ਤੇ ਆਪਾਂ ਇੱਕ ਦੂਜੇ ਨੂੰ ਸੰਭਾਲ ਲਈਏ, ਤਾਂ ਕਿ ਦੁਬਾਰਾ ਸਾਡਾ ਇਹ ਜਿਹੜਾ ਪੰਜਾਬ ਆ ਫੇਰ ਤੋਂ ਦੁਬਾਰਾ ਕਾਇਮ ਹੋ ਜਾਵੇ, ਦੁਬਾਰਾ ਉੱਠੇ।
ਸਾਨੂੰ ਹੁਣ ਕੋਈ ਬੜਾ ਨਹੀਂ, ਕੋਈ ਛੋਟਾ ਨਹੀਂ, ਇਸ ਟਾਈਮ ਸਭ ਬਰਾਬਰ ਹੋਏ ਪਏ ਆ। ਭੈਣ ਭਾਈ ਸਭ ਦਾ ਹੀ ਨੁਕਸਾਨ ਹੋਇਆ। ਹਾਂ। ਤੇ ਸਭ ਨੂੰ ਮੋਢੇ ਦੀ ਬਹੁਤ ਜ਼ਰੂਰਤ ਹੈ, ਇੱਕ ਦੂਜੇ ਦੀ ਹਿੰਮਤ ਦੀ ਬਹੁਤ ਜ਼ਰੂਰਤ ਹੈ। ਚਲੋ, ਬਿਲਕੁਲ। ਸਰਕਾਰਾਂ ਨੇ ਵੀ ਵਧੀਆ ਉਪਰਾਲਾ ਕਰਿਆ, ਆਪਾਂ ਤਾਂ ਸਭ ਦਾ ਹੀ ਧੰਨਵਾਦ ਕਰਦੇ ਆ ਵੀ ਚਾਹੇ ਥੋੜਾ ਥੋੜਾ। ਬਾਕੀ ਜਿਹੜੇ ਗਾਇਕ ਨੇ ਮੇਰੇ ਭਾਈ ਜਿਹੜੇ, ਚਲੋ ਸਭ ਦੇ ਸਿਰਾਂ ਤੇ ਚੜੇ ਨੇ, ਭੈਣ ਭਾਈਆਂ ਦੇ ਸਿਰਾਂ ਤੇ ਹੀ ਅੱਜ ਅਸੀਂ ਇੱਥੇ ਤੱਕ ਪਹੁੰਚੇ ਆ। ਤੇ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਥੋੜਾ ਜਿਹਾ ਵੀ ਚਾਹੇ 100 ਰੁਪਏ ਦਾ ਯੋਗਦਾਨ ਪਾਇਆ,
ਚਾਹੇ 10 ਰੁਪਏ ਦਾ ਹੀ ਪਾਇਆ, ਦਾਨ ਕੱਢਿਆ।
ਉਹਨਾਂ ਨੂੰ ਵੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਾਈ ਬਾਹਰ ਬੈਠੇ ਵਿਦੇਸ਼ਾਂ ਵਿੱਚ, ਉਹਨਾਂ ਨੇ ਵੀ ਬਹੁਤ ਬੜਾ ਉਪਰਾਲਾ ਕਰਿਆ। ਪਰਮਾਤਮਾ ਸਭ ਨੂੰ, ਮੈਂ ਕਹਿੰਦੀ, ਦੇ ਰੋਗਤਾ ਤੇ ਤਰੱਕੀਆਂ ਬਖਸ਼ੇ, ਪਰਮਾਤਮਾ ਉਹਨਾਂ ਦੇ ਖਜ਼ਾਨੇ ਭਰਪੂਰ ਰੱਖੇ ਵੀ ਜਿਨ੍ਹਾਂ ਨੇ ਦੁਬਾਰਾ ਪੰਜਾਬ ਨੂੰ ਉੱਠਣ ਦਾ ਮੌਕਾ ਦਿੱਤਾ।
ਇੱਕ ਹੋਰ ਦੇਖ ਲਾ ਤੂੰ, ਤੇ ਸਭ ਤੋਂ ਵੱਡਾ ਜਿਹੜਾ ਆਪਾਂ ਕਹਿੰਦੇ ਆ ਵੀ ਆਪਾਂ ਪੰਜਾਬੀ ਪੰਜਾਬੀ ਦੀ ਮਦਦ ਕਰ ਰਹੇ ਹਾਂ, ਪਰ ਬਹੁਤ ਜਿਵੇਂ ਹਿਮਾਚਲ, ਹਰਿਆਣਾ, ਰਾਜਸਥਾਨ, ਹਨਾ, ਜਿੱਥੇ ਜਿੱਥੇ ਤੇ ਵੀ ਹਨਾ ਸੇਵਾ ਆਈ ਆ, ਲੰਗਰ ਆਏ ਆ।
ਮੈਂ ਦੇਖਿਆ ਹਰਿਆਣੇ ਵਿੱਚ ਯਾਰ, ਤੁਸੀਂ ਕਹਿੰਦੇ ਕਿੱਥੇ?
ਹਿਮਾਚਲ।
ਹਿਮਾਚਲ ਚੋਂ ਕਣਕ, ਤੇਲ, ਜਿਹੜੀ ਵੀ ਚੀਜ਼ ਘਰ 'ਚ ਪਈ ਆ ਲੋਕਾਂ ਦੇ ਵੀ ਫਾਲਤੂ ਭੈਣ ਭਾਈਆਂ ਦੇ, ਉਹਨਾਂ ਨੇ ਉਹ ਵੀ ਦਿੱਤੀ ਹੈ, ਚਾਹੇ ਕੋਈ ਸਾਬਣ ਦਾ ਪੈਕਟ ਲਾ ਲਓ। ਵੀ ਅਗਲਾ ਕਹਿੰਦਾ ਜਿੰਨਾ ਕੁ ਅਸੀਂ ਗਰੀਬ ਆ, ਵੀ ਜਿੰਨਾ ਕੁ ਦਾਨ ਹੁੰਦਾ
ਅਸੀਂ ਕਰ ਦਈਏ, ਕਰ ਦਈਏ।
ਤੁਸੀਂ ਲਓ। ਵੀ ਪਰ ਮੈਂ ਤਾਂ ਆਹੀ ਕਹਿੰਦੀ ਵੀ ਪਰਮਾਤਮਾ ਉਹਨਾਂ ਨੂੰ ਬਹੁਤ ਰਿਜ਼ਕ ਦੇਈ, ਚਾਹੇ ਕਿਸੇ ਨੇ ਦਵਾਨੀ ਦਈ, ਦਾਨ ਕਰਿਆ ਵੀ ਭੈਣ ਭਾਈਆਂ ਨੂੰ ਖੜਨੇ ਦੀ ਹਿੰਮਤ ਦੁਬਾਰਾ, ਸਾਡੇ ਪੰਜਾਬ ਨੂੰ ਉੱਠਣ ਦੀ ਹਿੰਮਤ ਦੁਬਾਰਾ। ਤੇ ਜੇ ਕਿਸਾਨ ਵੀਰਾਂ ਕੋਲ ਮਾੜਾ ਮੋਟਾ ਹੁਣ ਕੋਈ ਖਾਣ ਦਾ ਗੁਜ਼ਾਰਾ ਹੋਵੇ ਤਾਂ ਦੁਬਾਰਾ ਫਸਲ ਉਗਾਉਣ ਜੋਗੇ ਹੋਣਗੇ। ਵੀ ਪਰਮਾਤਮਾ ਨੇ ਹੁਣ ਹੱਥ ਦੇ ਕੇ ਜਦ ਬਚਾਇਆ ਤਾਂ ਕਰਨਾ ਤਾਂ ਉਹਨਾਂ ਨੇ ਹੈ ਜੋ ਵੀ ਕਰਨਾ, ਹਨਾ।
ਇੱਕ ਗੱਲ ਦੇਖ ਲੈ ਚਰਨਜੀਤ।
ਹਾਂਜੀ।
ਵੀਡੀਓ ਦੇ ਜ਼ਰੀਏ ਆਪਾਂ ਚਲੋ ਕਰਨ ਕਰਾਉਣ ਵਾਲਾ ਮਾਲਕ ਆ, ਦਾਨ ਵੀ ਦਵਾਉਣ ਵਾਲਾ ਪਰਮਾਤਮਾ ਹੈ।
ਸਹੀ ਗੱਲ।
ਜੇ ਸਾਡੇ ਅੰਦਰ, ਦਿਲਾਂ ਦੇ ਅੰਦਰ ਪਰਮਾਤਮਾ ਹੈ, ਤਾਂ ਸਾਡੇ ਦਿਲ ਅੰਦਰ ਰਹਿਮ ਵੀ ਆ ਵੀ ਹਾਂ ਭਾਈ, ਅਸੀਂ ਥੋੜ੍ਹਾ ਬਹੁਤਾ ਦਾਨ ਕਰੀਏ। ਦੇਖ, ਅੱਜ ਆਹ ਚੀਜ਼ਾਂ ਨੂੰ ਆ ਕੇ ਬੰਦਾ ਭੁੱਲ ਜਾਂਦਾ। ਉਹ ਭੁੱਲ ਕਿਵੇਂ ਜਾਂਦਾ? ਦੇਖੋ, ਜਿੱਥੇ ਵੀ ਹੜ੍ਹ ਆਉਂਦੇ ਆ ਜਾਂ ਕੋਈ ਨੁਕਸਾਨ ਕਿਤੇ ਵੀ ਆਉਂਦਾ, ਸਭ ਤੋਂ ਅੱਗੇ ਪੰਜਾਬੀ ਜਾਂਦਾ ਹੈ। ਲੰਗਰਾਂ ਦੀ ਸੇਵਾ, ਕੱਪੜਾ ਲੀੜਾ ਕੁਛ ਵੀ ਲਾ ਲਓ, ਸਭ ਤੋਂ ਪਹਿਲਾਂ ਪੰਜਾਬ ਉੱਠ ਕੇ ਜਾਂਦਾ ਹੈ। ਪਰ ਅੱਜ ਇਹ ਸਾਬਤ ਹੋ ਗਿਆ ਵੀ ਜਿਹੜੇ ਅਸੀਂ ਲੰਗਰ ਲਾਉਂਦੇ ਆ, ਕਿਤੇ ਵੀ ਅਸੀਂ ਜਾ ਕੇ ਸੇਵਾ ਕਰਦੇ ਆ, ਉਹ ਸਾਡੇ ਰਾਸ ਆ ਗਏ। ਉਹ ਕਿਵੇਂ ਆ ਗਏ? ਕਿਉਂਕਿ ਹਰ ਪਾਸੇ ਤੇ ਵੀ ਭਾਈ ਜਿਵੇਂ ਹਿਮਾਚਲ, ਹਰਿਆਣਾ, ਰਾਜਸਥਾਨ, ਕਿਤੇ ਵੀ ਕੋਈ ਬਾੜ੍ਹ ਆਇਆ, ਕੋਈ ਮੁਸੀਬਤ ਆਈ, ਪੰਜਾਬੀ ਖੜੇ। ਤੇ ਅੱਜ ਇਹਨਾਂ ਨੇ ਸਾਡੇ ਨਾਲ ਖੜ ਕੇ ਉਹ ਭਾਈਚਾਰਾ ਦਿਖਾਇਆ ਵੀ ਭਾਈ ਜਦੋਂ ਤੁਸੀਂ ਸਾਡੇ ਨਾਲ ਪੰਜਾਬੀ ਖੜ ਸਕਦੇ ਆ, ਤਾਂ ਸਾਡੇ ਵੀ ਅਧਿਕਾਰ ਬਣਦੇ ਆ ਵੀ ਅਸੀਂ ਵੀ ਤੁਹਾਡੇ ਬਰਾਬਰ ਖੜੀਏ।
ਹਿੰਦੂ ਭਾਈ ਲੰਗਰ ਵੀ ਲੈ ਕੇ ਆਏ ਨੇ ਮਲੇਰਕੋਟਲੇ ਤੋਂ, ਤੇ ਦੇਖ ਲੈ ਊਂ ਵੀ ਕਿੰਨਾ ਹਾਰਾ। ਚਲੋ ਬੰਦਾ ਨਾ ਜਿਹੜਾ ਐਂ ਕਹਿ ਦੇਵੇ, ਮਨਿੰਦਰ, ਜਿਹੜੀ ਮੈਂ ਅੱਗੇ ਵੀ ਕਹਿੰਦੀ ਵੀ ਜਿਹੜਾ ਐਂ ਕਹਿ ਦੇਵੇ ਬੰਦਾ ਬਰਾਬਰ ਆ ਕੇ ਵੀ ਮੈਂ ਤੇਰੇ ਨਾਲ ਖੜਾ, ਬੰਦੇ ਨੂੰ ਹੌਸਲਾ ਹੀ ਬਹੁਤ ਹੋ ਜਾਂਦਾ ਹੈ।
ਖੜਾ ਹੈ। ਬਿਲਕੁਲ।
ਠੀਕ ਹੈ ਨਾ?
ਆ ਬਹੁਤ ਵੱਡੀ ਗੱਲ ਹੋ ਗਈ ਆ ਵੀ ਭਾਈ ਨੂੰ ਭਾਈ ਬਰਾਬਰ ਖੜ ਗਿਆ। ਹਿਮਾਚਲ, ਹਰਿਆਣਾ ਤੇ ਪਾਕਿਸਤਾਨ ਵੱਲ ਤੋਂ ਵੀ ਬਹੁਤ ਦੇਖੋ ਨਾ ਮੁਸੀਬਤ ਚੱਲ ਰਹੀ ਆ।
ਚਾਹੇ ਸਰਕਾਰਾਂ ਨੇ, ਮੈਂ ਹੁਣ ਮੋਦੀ ਸਰਕਾਰ ਦੀ ਗੱਲ ਕਰਦੀ ਹਾਂ, ਚਾਹੇ ਮੈਨੂੰ ਨਹੀਂ ਪਤਾ ਵੀ ਕਿਆ ਦਿੱਤਾ ਕਿਆ ਨਹੀਂ, ਹਨਾ। ਆਪਾਂ ਇੰਨਾ, ਮੈਂ ਤਾਂ ਨਿਊਜ਼ ਨਹੀਂ ਦੇਖੀ ਹੈਗੀ। ਚਲੋ ਇੰਨਾ ਹੀ ਬਹੁਤ ਆ ਵੀ ਸਾਡੇ ਨਾਲ ਦੁੱਖ ਸੁੱਖ ਦੇ ਬੰਦਾ ਦੁੱਖ 'ਚ ਖੜ ਕੇ ਵੀ ਹਾਰਾ ਨਾਰਾ ਮਾਰਨਾ। ਜਿੱਦਾਂ ਉਹਨਾਂ ਨੇ ਹੁਣ ਹਿਮਾਚਲ ਵਿੱਚ 15 ਕਰੋੜ ਦੀ ਰਾਸ਼ੀ ਦਿੱਤੀ ਆ ਵੀ ਚਲੋ ਕੁਛ ਤਾਂ ਕੁਛ ਗਰੀਬਾਂ ਦਾ ਬਣੂਗਾ ਹੀ।
ਬਿਲਕੁਲ, ਬਿਲਕੁਲ।
ਬਿਲਕੁਲ। ਹਨਾ? ਵੀ ਇੱਕ ਮੈਂ ਨਾ ਵੀਡੀਓ ਦੇਖੀ, ਕਹਿੰਦਾ ਤੇ ਮਾਂ ਬਾਪ ਵੀ ਹੜ੍ਹ ਗਏ ਵਿਚਾਰੇ, ਆਪਣਾ ਕੁਛ ਬਚਾਉਂਦੇ ਹੋਣੇ, ਪਤਾ ਨਹੀਂ ਘਰ 9 ਮਹੀਨੇ ਦੀ ਕੁੜੀ ਕੱਲੀ ਉਹ ਰਹਿ ਗਈ, ਬਾਕੀ ਸਾਰਾ ਟੱਬਰ ਜੋ ਮਾਂ ਬਾਪ, ਦਾਦੀ ਦੂਦੀ ਸਾਰੇ ਹੜ੍ਹ ਗਏ। ਵੀ ਇੱਕ ਨਾ ਪਰਮਾਤਮਾ ਹੀ ਹੁੰਦਾ, ਜੇ ਉਹ ਬੱਚੇ ਨੂੰ ਰੱਖਿਆ ਤਾਂ ਉਹਦਾ ਪਰਮਾਤਮਾ ਹੀ ਹੈ। ਬਾਕੀ ਭੈਣ ਭਾਈਆਂ ਦੀ ਹਿੰਮਤ ਆ ਵੀ ਜਿਨ੍ਹਾਂ ਨੇ ਗੋਦ ਲੈਣਾ ਉਹ, ਹਨਾ, ਵੀ ਪਾਲਣਾ। ਇਹ ਤਾਂ ਇੱਕ ਉਹਨਾਂ ਦਾ ਜਰੀਆ ਸੀ ਵੀ ਉਹਨਾਂ ਨੇ ਆਉਣਾ ਸੀ ਇੱਥੇ, ਉਹਨਾਂ ਨੇ ਆਪਣੇ ਬੱਚੇ ਨੂੰ ਜਨਮ ਦੇਣਾ ਸੀ। ਪਾਲਣੇ ਵਾਲੀ ਤਾਂ ਮਾਂ ਉਹ ਬੜੀ ਹੈ ਜਿਹਨੇ ਪਾਲਣਾ, ਹਨਾ।
ਜਿਹਨੇ ਪਾਲਣਾ।
ਹਾਂ।
ਜਨਮ ਦੇਣ ਵਾਲੀ ਛੋਟੀ, ਜਿਹਨੇ ਪਾਲਣਾ ਹੈ, ਉਹ ਬੜੀ ਹੁੰਦੀ ਆ।
ਉਹ ਬੜੀ ਹੋ ਗਈ। ਤੇ ਇੱਕ ਸੰਦੀਪ ਭੈਣ ਦਾ ਜੀ ਸਾਡੀ ਦਾ ਖਾਸ।
ਅੱਛਾ, ਮੈਨੂੰ ਐ ਦੱਸ, ਤੈਨੂੰ ਸੰਦੀਪ ਭੈਣ ਦਾ ਵੀ ਫੋਨ ਆਇਆ ਤਾ ਕੱਲ, ਕਿਆ ਕਹਿੰਦੇ ਹੁਣ ਉਹ?
ਉਹਨਾਂ ਦਾ ਨਹੀਂ ਆਇਆ, ਮੈਂ ਹੀ ਕਰਦੀ ਸੀ ਗੱਲ।
ਅੱਛਾ, ਤੈਂ ਕਰਿਆ ਤਾ? ਨਾਲੇ ਤੂੰ ਕਹਿੰਦੀ ਮੈਨੂੰ ਫੋਨ ਆਇਆ।
ਨਹੀਂ, ਮੈਂ ਪਹਿਲਾਂ ਜਸਮੀਨ ਢਿੱਲੀ ਦੀ ਥੋੜੀ ਜਿਹੀ ਕੁ, ਉਹ ਵੀ ਤੁਹਾਨੂੰ ਪਤਾ ਹੀ ਹੁਣ ਵਿਆਹ ਦੇ ਨਾਲ ਜਾ ਕੇ ਹੋ ਜਾਂਦਾ ਬੱਚੇ ਨੂੰ।
ਹਾਂ, ਬਿਲਕੁਲ।
ਇੰਨੀ ਨੌਲੇਜ ਨਹੀਂ ਹੁੰਦੀ, ਚਾਹੇ ਉਹ ਮਾੜਾ ਜਿਹਾ ਦਰਦ ਹੋਵੇ ਨਿਆਣਾ ਤਾਂ ਵੀ ਡਰ ਜਾਂਦਾ, ਹਨਾ।
ਡਰ ਜਾਂਦਾ।
ਜਿਹੜੀ ਚੀਜ਼ ਦੀ ਨੌਲੇਜ ਹੀ ਨਹੀਂ ਹੁਣ ਆਪਾਂ ਨੂੰ, ਹਨਾ। ਤੇ ਉਹਨੂੰ ਵੀ ਦਰਦ ਜਿਹਾ ਹੁੰਦਾ ਸੀ, ਫਿਰ ਉਹਨੂੰ ਦਵਾਈ ਲੈ ਕੇ ਗਏ ਕੱਲ ਡਾਕਟਰ। ਮੈਂ ਉਹਨੂੰ ਫੋਨ ਕਰਦੀ ਤੇ ਉਹਨੇ ਮੈਨੂੰ ਦੱਸਿਆ, ਕਹਿੰਦੀ ਮਾਸੀ ਵੀ ਢਿੱਲੀ ਆ ਮਾਮੀ। ਮੈਂ ਕਿਹਾ ਕੋਈ ਨਾ ਪੁੱਤ, ਮੈਂ ਉਹਨੂੰ ਵੀ ਫੋਨ ਕਰਕੇ, ਕਿਉਂਕਿ ਜਸਮੀਨ ਨੂੰ ਤਾਂ ਮੈਂ ਕਈ ਫੋਨ ਕਰ ਲਈ ਸੀ, ਫਿਰ ਰਵਿੰਦਰ ਚੱਕ ਲੈਂਦੇ, ਦੂਈ ਕੁੜੀ ਨੇ ਚੱਕੇ ਦੀ ਲਵਪ੍ਰੀਤ ਨੇ। ਤੇ ਉਹ ਕਹਿੰਦੀ, ਮਾਮੀ ਅਸੀਂ ਹੁਣ ਜਦ ਹਸਪੀਟਲ ਆਏ ਹੋ, ਡਾਕਟਰ ਨੂੰ ਮਿਲ ਕੇ ਜਾਉਂਗੇ, 9 ਵਜੇ ਆਉਂਦਾ ਡਾਕਟਰ। ਮੈਂ ਕਿਹਾ ਤਾ, ਮੈਂ ਕਿਹਾ ਭਾਈ ਡਾਕਟਰ ਦੀ ਸਲਾਹ ਲੈ ਕੇ ਜਾਇਓ, ਠੀਕ ਹੈ ਨਾ, ਵੀ ਫੇਰ ਭੱਜੂਗੇ, ਵੀ ਕੰਮ ਵੀ ਨਹੀਂ ਛੁੱਟਦੇ ਫਿਰ।
ਬਿਲਕੁਲ।
ਤੇ ਚੱਲ ਫਿਰ ਉਹਨੇ ਮੈਨੂੰ ਦੱਸਿਆ ਵੀ ਸੰਦੀਪ ਵੀ ਬਿਮਾਰ ਆ, ਭੈਣ ਨੂੰ ਫੋਨ ਕਰਿਆ, ਉਹਦੇ ਜਿੱਦਾਂ ਪਹਿਲਾਂ ਪਥਰੀਆਂ ਦੀ ਵਿਚਾਰੀ ਦੇ, ਉਹ ਹੁਣ ਕੋਈ ਪੈਪ 'ਚ ਫਸ ਗਈ, ਬਾਥਰੂਮ ਵਾਲੇ 'ਚ ਸ਼ਾਇਦ ਮੈਨੂੰ ਲੱਗਦਾ ਨਾਲੀ ਨੂਲੀ 'ਚ ਫਸ ਗਈ।
ਹਾਂ।
ਤੇ ਹੁਣ ਉਹਨਾਂ ਦੇ ਨਾਲੀ ਲੱਗੀ ਹੋਈ ਆ। ਦੇਖ ਪਰਮਾਤਮਾ ਵੀ ਕਹਿੰਦੇ ਦੁੱਖ ਦੇ ਉੱਪਰ ਦੁੱਖ ਸਿੱਟਦਾ ਹਨਾ। ਪਹਿਲਾਂ ਦੇਖ ਲਓ ਜਸਮੀਨ ਦੇ ਵਿਆਹ ਨੂੰ ਵਿਚਾਰੀ ਨੇ ਆਪਰੇਸ਼ਨ ਕਰਾਇਆ, ਵੀ ਬਥੇਰਾ ਹਾਰਾ ਨਾਰਾ ਮਾਰਦੀ ਆ, ਸਭ ਦੇ ਨਾਲ ਦੁੱਖ ਸੁੱਖ 'ਚ ਖੜਦੀ ਆ ਵੀ, ਪਰ ਦੁੱਖ ਦਾ ਨਹੀਂ ਪਤਾ ਲੱਗਦਾ ਵੀ ਕਿਹੜੇ ਟਾਈਮ ਖੜਦਾ। ਹੋਵੇ ਦੁੱਖ ਪਰ ਹੋਵੇ ਦੁੱਖ ਹੋਵੇ ਪਰ ਉਹਨੂੰ ਆਰਾਮ ਆਉਂਦੀ। ਹੁਣ ਜਿੱਦਾਂ ਉਹਨੂੰ ਪਥਰੀ ਦਾ ਦਰਦ ਆ, ਮੇਰੇ ਨਾਲ ਝੱਲੀਆਂ ਨੇ ਭਾਈ, ਦਰਦ ਬਹੁਤ ਮਾੜਾ, ਚਾਹੇ ਗੁਰਦੇ 'ਚ ਆ, ਚਾਹੇ ਪਿੱਤੇ 'ਚ।
ਅੱਛਾ ਜੀ, ਪਤਾ ਕਿਆ, ਜੇ ਤਾਂ ਇਹ ਦਰਦ ਟਿਕਿਆ ਰਹੇ ਤਾਂ ਟਿਕਿਆ ਰਹੇ, ਜੇ ਮਾੜਾ ਜਿਹਾ ਵੀ ਹਿਲਦਾ ਨਾ ਤਾਂ ਬੰਦੇ ਦੀ ਜਾਨ ਨਿਕਲ ਜਾਂਦੀ ਆ।
ਪਰ ਹਾਂ, ਹੁਣ ਉਹਦੀ ਵੀ ਨਾੜੀ 'ਚ ਫਸੀ ਹੋਈ ਆ ਬਾਥਰੂਮ ਦੀ, ਉਹਨੂੰ ਦਿੱਕਤ ਆ, ਤਾਂ ਉਹਨੇ ਨਾ ਪੈਪ ਲਾ ਲਈ ਵਿਚਾਰੀ ਦੇ। ਵੀ ਹੁਣ ਪੈਪ ਵੀ ਬੰਦਾ ਕਿੰਨਾ ਕੁ ਚਿਰ ਲਾ ਕੇ ਬੈਠਾ ਰਹੂਗਾ, ਕੰਮ ਕਾਰ ਵਾਲਾ ਬੰਦਾ ਹੈ, ਨਹੀਂ ਬੈਠ ਹੁੰਦਾ, ਕਿਤੇ ਜਾਣਾ ਵੀ ਪੈਂਦਾ।
ਬੈਠ ਨਹੀਂ ਹੁੰਦਾ, ਨਹੀਂ ਬੈਠ ਹੁੰਦਾ,
ਹੁਣ ਤੁਹਾਨੂੰ ਪਤਾ ਜ਼ਿੰਮੇਵਾਰੀਆਂ ਵੀ ਬਹੁਤ ਨੇ ਉਹਦੇ ਸਿਰ ਤੇ।
ਬਹੁਤ ਆ,
ਜਿੱਦਾਂ ਹੁਣ ਉੱਧਰ ਵੀਰ ਜੀ ਉਹਦੇ ਬਾਹਰ ਗਏ ਹੋਏ ਨੇ, ਪਾਪਾ ਜੀ ਵੀ ਘਰੇ ਵਿਚਾਰੇ ਬਿਮਾਰ ਹੋਏ ਨੇ, ਚਲੋ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ ਹੈ ਨਾ, ਉਹ ਵੀ ਦੇਖਣਾ ਪੈਂਦਾ, ਸਾਰਾ ਕੁਝ ਦੇਖਣਾ ਪੈਂਦਾ।
ਸਾਰਾ ਕੁਝ ਦੇਖਣਾ ਪੈਂਦਾ। ਤੇ ਸੁੱਖੋ ਭੈਣ ਵੀ ਵਿਚਾਰੀ ਬਿਮਾਰ ਹੀ ਰਹਿੰਦੀ ਜ਼ਿਆਦਾਤਰ ਤਾਂ।
ਕੁਛ ਭਾਈ ਜੇ ਜਾਸਮੀਨ ਢਿੱਲੀ ਹੋ ਜਾਂਦੀ ਉੱਧਰ ਨੂੰ ਵੀ ਭੱਜ ਵੀ, ਫਿਰ ਰਿਸ਼ਤੇਦਾਰੀਆਂ 'ਚ ਹੁਣ ਪਤਾ ਨਹੀਂ ਦੁੱਖ ਕਿਹੜੇ ਟਾਈਮ ਖੜਾ ਹੋ ਜਾਵੇ, ਆ ਕੇ ਜਾਣਾ ਪੈਂਦਾ।
ਨਹੀਂ ਪਤਾ, ਨਹੀਂ ਜਾਣਾ ਪੈਂਦਾ, ਬਿਲਕੁਲ
ਹਰੇਕ ਦੇ ਦੁੱਖ ਸੁੱਖ 'ਚ ਵੀ ਖੜਨਾ ਪੈਂਦਾ, ਸੁੱਖ 'ਚ ਵੀ ਦੁੱਖ 'ਚ ਵੀ, ਹਨਾ। ਹੁਣ ਕਿਸੇ ਭੈਣ ਭਾਈ ਨੇ ਪ੍ਰੋਗਰਾਮ ਰੱਖ ਲਿਆ, ਉਹਦੇ ਵੀ ਜਾਣਾ ਪੈਂਦਾ ਭਾਈ, ਮੂੰਹ ਨਹੀਂ ਲੁਕੋ ਸਕਦੇ, ਜ਼ਿੰਮੇਵਾਰੀਆਂ ਬਣ ਜਾਂਦੀਆਂ ਨੇ ਇਹ,
ਜਾਣਾ ਪੈਣਾ। ਦੇਖੋ ਜੀ ਹਨਾ, ਜ਼ਿੰਮੇਵਾਰੀਆਂ ਵੀ ਤੇ ਸਾਡੇ ਫਰਜ਼ ਵੀ ਆ।
ਫਰਜ਼ ਵੀ ਨੇ।
ਜੇ ਕਹਿੰਦੇ ਅਸੀਂ ਕਿਤੇ ਵੀ ਮੰਨ ਲਓ ਹੁਣ ਰਿਸ਼ਤੇਦਾਰੀ ਲਾ ਲਓ, ਜਾਂ ਹੁਣ ਦੇਖੋ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਆ, ਤੁਸੀਂ ਸਾਨੂੰ ਇਨਵਾਈਟ ਕੀਤਾ ਵੀ ਭਾਈ ਸਾਡੇ ਕੋਈ ਪ੍ਰੋਗਰਾਮ ਆ ਤੁਸੀਂ ਆਇਓ, ਸਾਨੂੰ ਜਾਣਾ ਪੈਣਾ।
ਹੂੰ ਹੂੰ ਜਾਣਾ ਪੈਂਦਾ।
ਜੇ ਉਹ ਕੋਈ ਜਿੱਦਾਂ ਹੁਣ ਸੰਦੀਪ ਭੈਣ ਬਿਮਾਰ ਹੋ ਗਈ, ਉਹ ਗੱਲ ਵੱਖਰੀ ਆ, ਕਹੂਗਾ ਵੀ ਬਿਮਾਰ ਹੋ ਗਈ, ਕੋਈ ਗੱਲ ਨਹੀਂ ਭਾਈ, ਪਰ ਜਦੋਂ ਅਸੀਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਹਾਡੀਆਂ ਦੁਆਵਾਂ ਨਾਲ ਠੀਕ ਠਾਕ ਆ ਤਾਂ ਸਾਡੇ ਫਰਜ਼ ਤੇ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਭਾਈ ਉਹ ਜ਼ਿੰਮੇਵਾਰੀ ਨੂੰ ਅਸੀਂ ਨਿਭਾਈਏ, ਕਿਉਂਕਿ ਅਗਲਾ ਵੀ ਸਾਨੂੰ ਆਪਣਾ ਸਮਝ ਕੇ ਹੀ ਬੁਲਾਉਂਦਾ ਵੀ ਭਾਈ ਤੁਸੀਂ ਸਾਡੇ ਆਪਣੇ ਆ।
ਹੂੰ
ਠੀਕ ਨਹੀਂ ਗੱਲ?
ਉਹੀ ਗੱਲ ਕਰਦੀ ਆ। ਤੇ ਹੁਣ 2 ਦਿਨ ਦਾ ਟਾਈਮ ਦਿੱਤਾ ਵੀ 2 ਦਿਨ ਬਾਅਦ ਜੇ ਤਾਂ ਕੋਈ ਹੱਲ ਹੋ ਗਿਆ, ਵੀ ਨਿਕਲ ਗਈ ਗੁਰਦੇ 'ਚ ਤਾਂ ਨਿਕਲ ਤਾਂ ਜਾਂਦੀ ਆ, ਪਰ ਪੈਪ ਵਾਲੀ ਫਸੀ ਹੁਣ ਪਤਾ ਨਹੀਂ ਕਿਆ ਹੋਊਗਾ। ਵੀ ਜੇ ਤਾਂ 2 ਦਿਨ ਦਿੱਤੇ ਉਹਨਾਂ ਨੇ, ਨਾਲੀ ਲਾਤੀ ਵੀ ਜੇ ਤਾਂ ਨਿਕਲ ਗਈ ਤਾਂ ਠੀਕ ਆ, ਵੀ ਨਹੀਂ ਤਾਂ ਫਿਰ ਭਾਈ ਕੋਈ ਹੋਰ ਹੱਲ ਕਰਨਗੇ, ਹੁਣ ਜੋ ਡਾਕਟਰਾਂ ਨੂੰ ਜ਼ਿਆਦਾ ਨੌਲੇਜ।
ਚਾਰੀ ਜਿਹੜੀ ਦੇਖੋ ਡਾਕਟਰਾਂ ਨੂੰ ਚਰਨਜੀਤ ਬਹੁਤ ਤਰੀਕੇ ਹੁੰਦੇ ਆ, ਡਾਕਟਰ ਨੂੰ ਬਹੁਤ ਨੌਲੇਜ ਹੁੰਦੀ ਆ, ਰੱਬ ਦਾ ਰੂਪ ਦੂਜਾ ਆਪਾਂ ਡਾਕਟਰ ਨੂੰ ਕਹਿ ਸਕਦੇ ਆ।
ਹਾਂ, ਪਰ ਜਿਹੜਾ ਬਾਰ-ਬਾਰ ਆਪਰੇਸ਼ਨ ਕਰਾਉਣਾ ਵੀ ਡਰ ਲੱਗਦਾ ਹਨਾ।
ਬਿਲਕੁਲ ਮੈਂ ਮੰਨ ਗਿਆ ਵੀ ਆਪਰੇਸ਼ਨ ਕਰਾਉਣਾ, ਇੱਕੋ ਆਪਰੇਸ਼ਨ ਬੰਦੇ ਦੀ ਜਾਨ ਲੈ ਲੈਂਦਾ। ਹੁਣ ਤੂੰ ਹੀ ਲਾ ਲਾ, ਤੇਰਾ ਆਪਰੇਸ਼ਨ ਤਾਂ ਹੋ ਗਿਆ, ਤੇਰਾ ਜਿਹੜਾ ਦਰਦ ਅੰਦਰਲਾ ਉਹ ਖਤਮ ਹੋ ਗਿਆ, ਪਰ ਜਿਹੜੀ ਹੁਣ ਤੱਕ ਤੈਨੂੰ ਉਹ ਕਮਜ਼ੋਰੀ ਆ ਤੈਨੂੰ ਉਹ ਤਕਲੀਫ ਹੁਣ ਤੱਕ ਵੀ ਇਹ ਕਈ ਵਾਰ ਚਰਨਜੀਤ ਦੇ ਅੰਦਰ ਜਿਹੜਾ ਟਾਂਕਿਆਂ ਦਾ ਦਰਦ ਹੁੰਦਾ, ਕਈ ਵਾਰ ਦਰਦ ਹੋਣ ਲੱਗ ਜਾਂਦਾ। ਜੇ ਕਿਤੇ ਮਾੜਾ ਮੋਟਾ ਇਹਨੇ ਕੋਈ ਵਜਨ ਚੱਕ ਲਿਆ ਜਾਂ ਮਾੜਾ ਮੋਟਾ ਨਿਆਣੇ ਨੂੰ ਜਿਵੇਂ ਖੇਲਦੇ ਖੂਲਦੇ ਹੱਥ ਪੱਲਾ ਵੱਜ ਗਿਆ, ਉਹ ਵੀ ਬਹੁਤ ਦਰਦ ਹੁੰਦਾ।
ਤਾਂ ਮਨਿੰਦਰ ਦਾ, ਜੋਗਿੰਦਰ ਦਾ ਪੈਰ ਲੱਗਦਾ ਹੁੰਦਾ ਤਾਂ ਜਿੱਥੇ ਪੈਪ ਪਾਇਆ ਸੀ, ਉਹਦਾ ਨਾ ਹੱਥ ਵੀ ਨਹੀਂ ਲੱਗਦਾ। ਵੀ ਧੁਰ ਤੱਕ ਤੀ ਨਾ ਉਹ ਗਲੀ ਦੀ ਕੱਢ ਕੇ ਫੇਰ ਪਾਉਂਦੇ ਨੇ।
ਬਿਲਕੁਲ।
ਵੀ ਉਹ ਡਰ ਲੱਗਦਾ ਵੀ ਬਾਬਾ ਪਰਮਾਤਮਾ ਇਹੋ ਜਿਹੀ ਬਿਮਾਰੀ ਤੋਂ ਭਾਈ, ਇੱਕ ਤਾਂ ਇਹ ਹੋ ਹਰੇਕ ਦੇ ਗਈਆਂ, ਛੋਟਾ ਬੜਾ।
ਮਾਮੂਲੀ ਜਿਹੀ ਗੱਲ ਹੋ ਗਈ।
ਹਾਂ, ਅੱਗੇ ਕਦੇ ਮੈਂ ਤਾਂ ਕਦੇ ਸੁਣਿਆ ਨਹੀਂ। ਮੈਂ ਹਜੇ ਹੱਸਦੀ ਹੁੰਦੀ ਵੀ ਕਿਆ ਪੱਥਰੀਆਂ ਹੁੰਦੀਆਂ, ਕਿਹੋ ਜਿਹੀਆਂ ਹੁੰਦੀਆਂ ਨੇ, ਪਰ ਜਦ ਕਹਿੰਦੇ ਆਪਣੇ ਤੇ ਬੀਤਦੀ ਫਿਰ ਪਤਾ ਲੱਗਦਾ।
ਫੇਰ ਪਤਾ ਲੱਗਦਾ।
ਨਿਕਲ ਜਾਣ ਭਾਈ ਜਿੱਕਣ ਮਰਜ਼ੀ। ਹੁਣ ਤਾਂ ਆਹੀ ਅਰਦਾਸ ਕਰਦੇ ਪਰਮਾਤਮਾ, ਚਲੋ ਛੋਟੀ ਜਿਹੀ ਕੰਨਿਆ ਦੇ ਵੀ ਉਹਨੂੰ ਵੀ ਦੇਖਣਾ ਵੀ ਏਦਾਂ ਹੀ ਉਹਦਾ ਕੋਈ ਹੱਲ ਕਰ ਦੇ, ਆਪਰੇਸ਼ਨ ਦੀ ਨੌਬਤ ਨਾ ਲੈ ਕੇ ਆਵੇ। ਹਰੇਕ ਨਾਲ ਖੜਨੇ ਵਾਲੇ ਨੇ ਦੁੱਖ ਸੁੱਖ 'ਚ, ਦੇਖ ਵੀ ਏਦਾਂ ਹੀ ਠੀਕ ਹੋ ਜਾਵੇ।
ਬਿਲਕੁਲ, ਦੇਖੋ।
ਬੰਦਾ ਚੱਲਦਾ ਫਿਰਦਾ ਹੀ ਸੋਹਣਾ ਲੱਗਦਾ। ਹੁਣ ਗਾਹਾਂ ਮੂਹਰੇ ਕੁੜੀ ਦੀ ਵੀ ਜ਼ਹਿਮਤ ਆ, ਹਨਾ, ਵੀ ਐਵੇਂ ਔਖਾ ਹੋ ਜਾਂਦਾ ਫਿਰ ਆਪ ਨੂੰ। ਬਿੰਦਰ ਟਿਕ ਨਹੀਂ ਹੁੰਦਾ, ਮੈਨੂੰ ਪਤਾ ਨਾ ਉਹ ਟਿਕਣੇ ਵਾਲੀ ਹੈ, ਜੇ ਇੱਕ ਦੋ ਦਿਨ ਟਿਕ ਵੀ ਗਈ ਫਿਰ ਇਹ ਦੁੱਖ ਤਾਂ ਮਨਿੰਦਰ ਜਿਹੜੀ ਦੁੱਖ ਹੀ ਆ ਆਪਣੀ।
ਦੁੱਖ ਤਾਂ ਦੇਖ ਚਰਨਜੀਤ ਦੁੱਖ ਏ ਆ, ਪਰ ਉਹ ਜ਼ਿਆਦਾ ਨਾ ਜਿਹੜੀਆਂ ਜ਼ਿੰਮੇਵਾਰੀਆਂ ਸਮਝਦੀ ਆ।
ਦੁੱਖ ਏ ਹੁੰਦਾ, ਹਾਂ। ਉਹੀ ਤਾਂ ਮੈਂ ਗੱਲ
ਉਹ ਆਪਣਾ ਦੁੱਖ ਘੱਟ ਸਮਝਦੀ ਆ, ਪਰ ਉਹ ਜ਼ਿਆਦਾ ਆਪਣੇ ਨਾ ਜਿਹੜੀ ਜ਼ਿੰਮੇਵਾਰੀਆਂ, ਉਹਨੂੰ ਇਹ ਹੁੰਦਾ ਵੀ ਕੋਈ ਐ ਨਾ ਕਹਿ ਦੇਵੇ ਸੰਦੀਪ ਜ਼ਿੰਮੇਵਾਰੀਆਂ ਨਹੀਂ ਸਮਝਦੀ। ਪਰ ਦੇਖੋ ਜੀ, ਆਪਾਂ ਤੁਹਾਨੂੰ ਸਿੱਧੀ ਸਪਸ਼ਟ ਗੱਲ ਦੱਸਦੇ ਹਾਂ, ਜਦੋਂ ਚਰਨਜੀਤ ਦਾ ਦੇਖੋ ਅੰਗਦ ਦਾ ਜਨਮ ਹੋਣਾ ਤਾਂ ਅਸੀਂ ਹੌਸਪੀਟਲ 'ਚ ਰਹੇ, ਉਹਨਾਂ ਨੇ ਸਾਡੇ ਨਾਲ ਪੂਰਾ ਮੋਢੇ ਨੂੰ ਮੋਢਾ ਲਾ ਕੇ ਉੱਥੇ ਬੈਠੀ ਰਹੀ। ਸੁੱਖੋ ਭੈਣ ਨੇ ਕਿਹਾ ਵੀ ਭਾਈ ਦੇਖ ਵੀ ਥੋੜ੍ਹੀ ਉਹ ਪ੍ਰੋਬਲਮ ਕਰਕੇ, ਉਹਨੂੰ ਸਾਹ ਦੀ ਪ੍ਰੋਬਲਮ ਆ ਭੈਣ ਨੂੰ, ਵੀ ਭਾਈ ਮੈਂ ਉੱਥੇ ਹੌਸਪੀਟਲ ਜ਼ਿਆਦਾ ਟਾਈਮ ਨਹੀਂ ਰਹਿ ਸਕਦੀ। ਪਰ ਉਹ ਸੰਦੀਪ ਭੈਣ ਨੇ ਇੱਕੋ ਗੱਲ ਕਹੀ ਵੀ ਕੋਈ ਗੱਲ ਨਹੀਂ, ਜਦ ਤੇਰਾ ਜੀ ਕਰੂਗਾ ਜਦ ਤੂੰ ਆ ਜੀਂ, ਪਰ ਮੈਂ ਬੈਠੀ ਹਾਂ, ਤੂੰ ਪਰਵਾਹ ਨਾ ਕਰ। ਫਿਰ ਵੀ ਉਹ ਸਾਡੇ ਨਾਲ ਉੱਥੇ ਮੋਢੇ ਨੂੰ ਮੋਢਾ ਲਾ ਕੇ ਦੋ ਟਾਈਮ ਦਾ, ਤਿੰਨ ਟਾਈਮ ਦਾ ਪ੍ਰਸ਼ਾਦਾ ਪਾਣੀ, ਚਾਹ ਪਾਣੀ ਉਹ ਸਾਨੂੰ ਲਿਆਉਂਦੇ ਰਹੇ, ਹੈਨਾ। ਵੀ ਆਹੀ ਹੁੰਦਾ ਔਖੇ ਟਾਈਮ ਦੇ ਵਿੱਚ ਇੱਕ ਦੂਜੇ ਨਾਲ ਖੜਨਾ। ਫਿਰ ਉਸ ਤੋਂ ਬਾਅਦ ਦੇ ਵਿੱਚ ਇਹਦੇ ਆਪਰੇਸ਼ਨ ਹੋਇਆ ਪਿੱਤੇ ਦਾ, ਜਦ ਦੇਖ ਲਾ ਸਾਡੇ ਨਾਲ ਪੂਰਾ ਮੋਢੇ ਨੂੰ ਮੋਢਾ ਲਾ ਕੇ ਖੜੇ ਰਹੇ। ਅੰਗਦ ਨੂੰ ਸਾਂਭਿਆ ਉਹਨਾਂ ਨੇ ਮਾਸੂਮ ਦਾ, ਹੈ, ਉਹਨਾਂ ਨੇ ਦੁਪਹਿਰ ਸਵੇਰੇ ਸਾਡੇ ਪਾਸ ਲਿਆਉਣਾ, ਸ਼ਾਮ ਨੂੰ ਫਿਰ ਲੈ ਜਾਂਦੇ ਤੇ, ਕਿਉਂਕਿ ਉੱਥੇ ਤੁਹਾਨੂੰ ਪਤਾ ਹੌਸਪੀਟਲ ਦੇ ਵਿੱਚ ਵੀ ਰਹਿਣਾ ਬਹੁਤ ਗਲਤ ਆ ਬੱਚੇ ਲਈ, ਹੈ ਨਾ, ਬਿਮਾਰੀਆਂ, ਦਵਾਈਆਂ, ਬੂਟੀਆਂ, ਤਰ੍ਹਾਂ ਤਰ੍ਹਾਂ ਦੀਆਂ ਪ੍ਰੋਬਲਮਾਂ, ਹੈ ਨਾ, ਵੀ ਉੱਥੇ ਕੋਈ ਸੁਖੀ ਤਾਂ ਆਉਂਦਾ ਨਹੀਂ, ਦੁਖੀ ਆਉਂਦਾ। ਨਾਨਕ ਦੁਖੀਆ ਸਭ ਸੰਸਾਰ।
ਵਿੱਚ ਜੇ ਨੂੰ ਮੈਂ ਰੋਟੀ ਪਾਣੀ ਬਣਾ ਲਵਾਂ, ਅੰਦਰ ਤੇ ਕੋਈ ਸੌਣ ਤੇ ਤੁਸੀਂ ਲਿਆਓ ਮਨਿੰਦਰ ਨੂੰ ਮੰਮੀ ਕੋਲ ਤੋਂ, ਉਹਨੂੰ ਨਲਾ ਲੂੰਗਾ, ਆਪਾਂ ਦੁਪਹਿਰੇ ਜਿਹੇ ਨੂੰ ਇੱਕ ਵਾਰੀ ਗੇੜਾ ਮਾਰ ਲਈਏ।
ਹਾਂ ਬਿਲਕੁਲ, ਆਪਾਂ ਐ ਕਰਾਂਗੇ, ਦੁਪਹਿਰ ਨੂੰ ਚੱਲਾਂਗੇ। ਤੇ ਅੱਜ ਬਣਾਉਣਾ ਜੀ ਆਪਾਂ ਨੇ ਅੱਜ ਕਿਆ ਭਲਾ, ਜਿਮੀਕੰਦ।
ਤੁਸੀਂ ਕਹੋਗੇ ਇੰਨੀ ਗਰਮੀ 'ਚ ਤੁਸੀਂ ਜਿਮੀਕੰਦ ਖਾਣ ਲੱਗੇ ਆ। ਉਹ ਪਤਾ ਨਹੀਂ ਕਈ ਦਿਨ ਦੀ ਨਾ ਮੇਰਾ ਦਿਲ ਕਰਦਾ ਬਹੁਤ ਖਾਣ ਨੂੰ। ਮੈਂ ਇਹਨਾਂ ਨੂੰ ਪੁੱਛੀ ਜਾਂਦੀ, ਚਲੋ ਪਹਿਲਾਂ ਤਾਂ ਮੈਨੂੰ ਐ ਸੀ, ਦੇਖੋ ਅਸੀਂ ਚਾਅ ਨਹੀਂ ਇਹ ਚੀਜ਼ ਦਾ ਕਹਿ ਸਕਦੇ, ਇੱਕ ਨਾਰਮਲ ਮੀਂਹ ਪਵੇ ਉਹਨੂੰ ਆਪਾਂ ਕਹਿ ਸਕਦੇ ਵੀ ਕਦੇ ਕਦੇ ਆਉਣ ਨਾਲ ਚਲੋ ਉਹਦਾ ਥੋੜ੍ਹਾ ਜਿਹਾ ਹੁੰਦਾ ਹੈ ਨਾ। ਪਰ ਆਹ ਜਿਹੜਾ ਸਾਡਾ ਨੁਕਸਾਨ ਕਰ ਗਏ, ਇਹਦਾ ਕੋਈ ਚਾਅ ਨਹੀਂ ਸੀ ਸਾਨੂੰ। ਤਾਂ ਹੀ ਸੀ ਵੀ ਅਸੀਂ ਗਰਮੀ, ਮੈਂ ਤਾਂ ਹੁਣ ਵੀ ਇਹੀ ਗੱਲ ਕਹਿੰਦੀ ਵੀ ਗਰਮੀ ਪਰਮਾਤਮਾ ਜਿੰਨੀ ਮਰਜ਼ੀ ਝੱਲ ਲੂੰਗੇ, ਪਰ ਜਿਹੜਾ ਭੈਣ ਭਾਈਆਂ ਦਾ ਨੁਕਸਾਨ ਹੋਇਆ ਨਾ, ਝੱਲ ਸਕਦੇ, ਨਾ ਸਾਡੇ 'ਚ ਹਿੰਮਤ ਆ ਵੀ।
ਉਹ ਨਹੀਂ ਝੱਲ ਉਹ ਨਹੀਂ ਝੱਲ
ਤਾਂ ਕਰਕੇ ਹਨਾ ਮੈਂ ਇਹਨਾਂ ਨੂੰ ਕਈ ਦਿਨ ਦੀ ਕਹਿੰਦੀ ਆ, ਕਹਿੰਦੇ ਗੋਡੇ ਚਰਨਜੀਤ ਲਿਆ ਦੂੰਗਾ, ਲਿਆ ਦੂੰਗਾ। ਫਿਰ ਰਾਤ ਮੈਂ ਇਹਨਾਂ ਨਾਲ ਗਈ ਸੀ ਥੋੜ੍ਹੇ ਸਮਾਨ ਜਿਹਾ ਲੈਣ ਚਮਕੌਰ ਤੋਂ, ਫਿਰ ਮੈਂ ਲੈ ਕੇ ਆਈ ਜੀਰੀ ਦਾ ਤੇ ਹੁਣ ਆਲੂ ਪਾ ਕੇ ਬਣਾਉਣਾ। ਮਟਰ ਵੀ ਲਿਆਂਦੇ ਹੋਏ ਨੇ ਵੈਸੇ ਤਾਂ, ਪਰ ਦੇਖਦੇ ਹੁਣ ਕਿੱਦਾਂ ਬਣਦਾ।
ਆਲੂ ਮਟਰ ਪਾਉਣੇ ਆ, ਕਹਿੰਦੀ ਕਿੱਦਾਂ ਕਿਆ ਬਣਨਾ? ਇਹਨੂੰ ਪਹਿਲਾਂ ਦੇਖ ਦੱਸ, ਇਹਨੂੰ ਤੇਲ ਦੇ ਵਿੱਚ ਭੁੰਨ ਲੈਣਾ।
ਪਹਿਲਾਂ ਧੋਣਾ।
ਪਤਾ ਹੀ ਆ, ਧੋ ਕੇ ਤੇਲ ਵਿੱਚ ਭੁੰਨ ਲੈਣਾ।
ਹਾਂਜੀ।
ਉਹ ਤੋਂ ਬਾਅਦ ਦੇ ਵਿੱਚ ਤੜਕਾ ਤਿਆਰ ਕਰਨਾ। ਤੜਕੇ ਦੇ ਵਿੱਚ ਇਹਨੂੰ ਪਾ ਦੇ, ਨਾਲ ਆ ਟਮਾਟਰ ਪਏ ਆ। ਕਿੱਥੇ ਆ ਟਮਾਟਰ?
ਮਟਰ ਉਹ ਸਿੱਟ ਕੇ ਆਇਆ ਖੇਲ ਦਾ ਪੈਕਟ।
ਉਹ ਦੇਖ ਲਓ ਜੀ, ਉਹ ਸਿੱਟਿਆ ਆ।
ਹੁਣ ਇਹਨੇ ਸੌਣ ਦੀ ਤਿਆਰੀ ਕਰੀ ਹੋਈ ਆਪਣੀ, ਕਿਉਂਕਿ ਸਾਜਰੇ ਉੱਠ ਖੜਦਾ, ਇਹਨੂੰ ਦੁਬਾਰਾ ਸੌਣ ਦੀ ਹੋ ਜਾਂਦੀ ਆ।
ਹਾਂ।
ਤੇ ਪਰਮਾਤਮਾ ਅੱਗੇ ਬਸ ਆਹੀ ਅਰਦਾਸ ਕਰੋ ਕਿ ਸੰਦੀਪ ਭੈਣ ਦਾ ਭਾਈ ਬਿਨਾਂ ਆਪਰੇਸ਼ਨ ਤੋਂ ਖਹਿੜਾ ਛੁੱਟੇ ਜਾਵੇ।
ਬਿਲਕੁਲ ਜੀ, ਆਪਣੇ ਪਰਿਵਾਰ ਦੇ ਵਿੱਚ ਹੱਸਦੀ ਵੱਸਦੀ ਜਿੱਦਾਂ ਗਈ ਆ ਘਰ ਤੋਂ।
ਮਾਂ ਬਹੁਤ ਜ਼ਰੂਰੀ ਹੋ ਜਾਂਦੀ ਆ। ਤੇ ਕੰਨਿਆ ਦੇਵੀ ਉਹ ਵੀ ਹੈ ਨਾ, ਹੁਣ ਕਰੇ ਕਿਆ ਵੀ ਕੋਈ ਵੀ ਚੀਜ਼ ਬਿਨਾਂ ਸਰਦਾ ਨਹੀਂ। ਹੁਣ ਉਹ ਕੱਲ੍ਹ ਦੀ ਬੈਠੀ ਆ, ਮੈਨੂੰ ਪਤਾ ਮੇਰੇ ਲੱਗੀ ਹੋਈ ਸੀ ਵੀ ਕਿੰਨੀ ਤਕਲੀਫ ਆ ਤੇ ਕਿੰਨਾ ਬੰਦਾ ਔਖਾ, ਜਿਹਨੇ ਕਦੇ ਲਾਈ ਨਾ ਹੋਵੇ, ਇਹੋ ਜਿਹੇ ਕੰਮਾਂ 'ਚ ਪਿਆ ਨਾ ਹੋਵੇ, ਉਹਨੂੰ ਬਹੁਤ ਔਖਾ ਲੱਗਦਾ। ਬੈਠ ਵੀ ਨਹੀਂ ਸਕਦਾ ਬੰਦਾ ਇੰਨਾ ਟਾਈਮ। ਹੁਣ ਦੇਖੋ, ਮੂਹਰੇ ਰੰਗ ਵਾਲੇ ਵੀ ਲੱਗੇ ਹੋਏ ਨੇ, ਜਾਸਮੀਨ ਦਾ ਵੀ ਟਾਈਮ ਆਉਂਦਾ।
ਮੂਹਰੇ ਤਿਉਹਾਰ ਆ ਗਏ।
ਤਿਉਹਾਰ ਆਉਂਦੇ, ਕਿੰਨਾ ਕੰਮ ਹੋ ਗਿਆ ਪਿਆ ਵੀ, ਉਹਦੇ ਕਰਕੇ ਬੰਦਾ ਠੀਕ ਰਹੇ ਬਸ ਆਪਣੇ ਘਰ, ਸਾਰਿਆਂ ਨੂੰ। ਬਿਲਕੁਲ। ਪਰਮਾਤਮਾ ਰਾਜੀ ਰੱਖੇ।
ਬੰਦਾ ਦੋ ਟਾਈਮ ਦੀ ਰੋਟੀ ਅਚਾਰ ਨਾਲ ਖਾ ਲੈਂਦਾ, ਪਰ ਤੰਦਰੁਸਤੀ ਹੋਣੀ ਬਹੁਤ ਜ਼ਰੂਰੀ ਹੈ।
ਸਹੀ ਗੱਲ ਹੈ, ਸਹੀ।
ਵੀ ਪ੍ਰਮਾਤਮਾ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ, ਹਰ ਘਰ ਦੇ ਵਿੱਚ ਸਭ ਨੂੰ ਤੰਦਰੁਸਤੀ ਦੇ। ਤੇ ਹੁਣ ਮੈਂ ਜਾਇਆ ਵਾ ਮਨਿੰਦਰ ਕੋਲ ਨੂੰ, ਤੇ ਨਾਲੇ ਫਿਰ ਹੁਣ ਰੋਟੀ ਪਾਣੀ ਤਾਂ ਲੇਟ ਹੋ ਜਾਣਾ ਨਾ।
ਰੋਟੀ ਪਾਣੀ ਦਾ ਬਸ ਮੈਂ ਤੜਕਾ ਲਾਣਾ, ਕਿ ਰੋਟੀ ਲਾ ਦੇਣੀ, ਇਹਦੇ ਨੂੰ ਮੈਨੂੰ ਅੱਧਾ ਕੁ ਘੰਟਾ ਦੇ।
ਫੇਰ ਲੈ ਕੇ ਜਾਵਾਂਗਾ ਬੀਬੀ ਰੋਟੀ ਦੁਬਾਰਾ।
ਤੁਸੀਂ ਹੁਣ ਉੱਥੇ ਜਾਣਾ ਚਾਚਾ ਜੀ?
ਹਾਂ, ਪਹਿਲਾਂ ਮੈਂ ਚਾਚੇ ਨਾਲ ਜਾਣਾ, ਉਹਦੀ ਮੋਟਰ ਪਵਾ ਕੇ ਲੈ ਕੇ ਆਉਣੀ।
ਤੁਸੀਂ ਪਹਿਲਾਂ ਮੋਟਰ ਪਾ ਕੇ ਤੜਕਾ ਤੁੜਕਾ ਲਾਓ।
ਚੱਲ ਠੀਕ ਹੈ, ਚੰਗਾ, ਓਕੇ। ਚਲੋ ਜੀ, ਚੱਲਦੇ ਹਾਂ ਆਪਾਂ ਹੁਣ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ। ਅੱਜ ਇਹ ਅੰਗਦ ਲੈ, ਲੈ, ਲੈ। ਇਹ ਫਿਰਦਾ ਭੱਜਿਆ ਜੀ। ਮੈਂ ਨਹੀਂ ਜਾਣਾ ਲੈ ਕੇ, ਬੰਦਾ ਬਣ ਜਾ ਬੰਦਾ। ਹਾਂ, ਇਹਨੂੰ ਆਏ ਆ ਜੀ, ਮੈਨੂੰ ਚੱਕ ਕੇ ਲੈ ਕੇ ਜਾ। ਫਿਰ ਲੈ, ਫਿਰ ਲੈ, ਲੱਤਾਂ ਜਾਨ ਪਊਗੀ ਅੱਛਾ ਤੇਰੇ। ਹਾਂ। ਆ ਜਾ, ਆ ਜਾ।